ਜਸਪਾਲ ਸਿੰਘ ਜੀ, ਅੱਜ ਦਾ ਜੋ ਪੈਨਸ਼ਨ ਵੰਡ ਸਮਾਰੋਹ ਕੀਤਾ ਜਾ ਰਿਹਾ ਹੈ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ, ਕੀ ਕਹਿਣਾ ਚਾਹੋਗੇ?
ਹਰ ਮਹੀਨੇ ਦੀ 20 ਤਰੀਕ ਨੂੰ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਸਰਦਾਰ ਸੁਰਿੰਦਰਪਾਲ ਸਿੰਘ ਜੀ ਓਬਰਾਏ ਦੇ ਆਸ਼ੀਰਵਾਦ ਨਾਲ ਪੈਨਸ਼ਨਾਂ ਦੀ ਵੰਡ ਕਰਦਾ ਹੈ, ਜਿਸ ਵਿੱਚ 100 ਦੇ ਕਰੀਬ, 300 ਦੇ ਕਰੀਬ ਪੈਨਸ਼ਨਰ ਜਿਹੜੇ ਹਨ, ਉਹ ਆਪਦੀਆਂ ਪੈਨਸ਼ਨਾਂ ਲੈ ਕੇ ਓਬਰਾਏ ਸਾਹਿਬ ਨੂੰ ਅਸੀਸਾਂ ਦਿੰਦੇ ਹੋਏ ਜਾਂਦੇ ਹਨ। ਮੁਕਤਸਰ ਸਾਹਿਬ ਦੀ ਪੂਰੀ ਟੀਮ ਚਹਿਲ ਸਾਹਿਬ ਦੀ ਅਗਵਾਈ ਵਿੱਚ ਇਸ ਕਾਰਜ ਨੂੰ ਸਿਰੇ ਚੜ੍ਹਾਉਣ ਵਿੱਚ ਪੂਰੀ ਤਨਦੇਹੀ ਨਾਲ ਕੰਮ ਕਰਦੀ ਆ। ਸਾਰੇ ਮੈਂਬਰ ਸਮੇਂ ਤੋਂ ਪਹਿਲਾਂ ਆ ਕੇ ਇੱਥੇ ਆਏ ਹੋਏ ਲੋੜਵੰਦਾਂ ਦੇ ਚੈੱਕ ਤਕਸੀਮ ਕਰਦੇ ਹਨ ਤੇ ਫਿਰ ਗਰੁੱਪ ਰੂਪ ਵਿੱਚ ਉਹਨਾਂ ਦੀ ਫੋਟੋ ਕੀਤੀ ਜਾਂਦੀ ਹੈ। ਡੇਰਾ ਭਾਈ ਮਸਤਾਨ ਸਿੰਘ ਵੱਲੋਂ, ਬਾਬਾ ਜੀ ਵੱਲੋਂ ਆਈ ਹੋਈ ਸਾਰੇ ਲੋੜਵੰਦਾਂ ਨੂੰ ਲੰਗਰ, ਚਾਹ ਪਾਣੀ ਦੀ ਸੇਵਾ ਕੀਤੀ ਜਾਂਦੀ ਹੈ। ਅਸੀਂ ਬਾਬਾ ਜੀ ਦੇ ਵੀ ਬਹੁਤ ਧੰਨਵਾਦੀ ਹਾਂ, ਡੇਰਾ ਪ੍ਰਬੰਧਕ ਦੇ ਬਹੁਤ ਧੰਨਵਾਦੀ ਹਾਂ ਤੇ ਵਧਾਈ ਦਿੰਦੇ ਹਾਂ ਚਹਿਲ ਸਾਹਿਬ ਨੂੰ, ਜਿਨ੍ਹਾਂ ਦੀ ਟੀਮ ਬੜੇ ਸੋਹਣੇ ਤਰੀਕੇ ਨਾਲ ਇਸ ਕਾਰਜ ਨੂੰ ਸਿਰੇ ਚੜ੍ਹਾਉਂਦੀ ਹੈ। ਧੰਨਵਾਦ।
ਜਸਵੀਰ ਸਿੰਘ ਜੀ, ਅੱਜ ਦਾ ਮਹੀਨਾਵਾਰ ਪੈਨਸ਼ਨ ਵੰਡ ਸਮਾਰੋਹ ਬਾਰੇ ਕੀ ਕਹਿਣਾ ਚਾਹੋਗੇ?
ਡਾਕਟਰ SP Oberoi ਸਰਬੱਤ ਦਾ ਭਲਾ ਚੈਰੀਟੇਬਲ ਦੇ ਮੁਖੀ ਵੱਲੋਂ ਕਰੀਬ 200 ਦੇ ਉੱਪਰ ਮਹੀਨਾਵਾਰ ਜਿਹੜੀਆਂ ਪੈਨਸ਼ਨਾਂ ਦੀ ਵੰਡ ਅਸੀਂ ਕੀਤੀ। ਅੱਜ ਚੈੱਕ ਦੇ ਕੇ ਹਰ ਇੱਕ ਬੰਦੇ ਨੂੰ ਪੁੱਛ ਕੇ ਉਹਦਾ ਨਾਮ ਪਤਾ ਸਹੀ ਤਰੀਕੇ ਨਾਲ ਉਹਦੇ ਹੱਥ 'ਚ ਚੈੱਕ ਦਿੱਤਾ। ਜਿਹੜੇ ਵੀ ਲੋਕ ਗਰੀਬ ਇੱਥੇ ਸਾਡੇ ਕੋਲੇ ਚੈੱਕ ਲੈਣ ਆਉਂਦੇ ਆ, ਉਹ ਡਾਕਟਰ SP Singh Oberoi ਜੀ ਨੂੰ ਬਹੁਤ ਅਸੀਸਾਂ ਦੇ ਕੇ ਜਾਂਦੇ ਆ ਤੇ ਅਸੀਂ ਵੀ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਤੇ ਗਰੀਬਾਂ ਦੀ ਬਾਂਹ ਫੜੀ ਹੈ।
ਡਾਕਟਰ SP Singh Oberoi ਜੀ ਦੀ ਯੋਗ ਅਗਵਾਈ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਇਕਾਈ ਸ੍ਰੀ ਮੁਕਤਸਰ ਸਾਹਿਬ ਵੱਲੋਂ ਅੱਜ ਡੇਰਾ ਭਾਈ ਮਸਤਾਨ ਸਿੰਘ ਸ੍ਰੀ ਮੁਕਤਸਰ ਸਾਹਿਬ ਵਿਖੇ 200 ਦੇ ਕਰੀਬ ਲੋੜਵੰਦ ਲੋਕਾਂ ਨੂੰ ਪੈਨਸ਼ਨ ਦੇ ਚੈੱਕ ਦਿੱਤੇ ਗਏ, ਜੋ ਲੜੀ ਬੜੇ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ ਔਰ ਹਰ ਮਹੀਨੇ ਜਾਰੀ ਰਹਿੰਦੀ ਹੈ। ਔਰ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਜਿੱਥੇ ਲੋੜਵੰਦਾਂ ਨੂੰ ਪੈਨਸ਼ਨਾਂ ਦਿੱਤੀਆਂ ਜਾਂਦੀਆਂ, ਉੱਥੇ ਸਾਡੇ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਸਿਲਾਈ centre, beauty parlour centre, computer centre ਚੱਲ ਰਹੇ ਆ, ਜਿਹਦੇ ਵਿੱਚ ਨੌਜਵਾਨ ਆ ਜਿਹੜੇ ਉਹ ਲੜਕੇ ਲੜਕੀਆਂ ਆਪਦਾ ਰੁਜ਼ਗਾਰ ਪ੍ਰਾਪਤ ਕਰਨ ਦੇ ਵਿੱਚ ਸਹਾਈ ਹੋ ਰਹੀਆਂ। ਔਰ ਇੱਕ ਲੈਬ ਖੋਲ੍ਹੀ ਹੋਈ ਆ ਜਿਸ ਦੇ ਟੈਸਟ ਰੇਟ ਬਹੁਤ ਘੱਟ ਆ। ਤਾਂ ਅਸੀਂ ਆਪਦੇ ਆਪ ਨੂੰ ਬਹੁਤ ਹੀ ਵਡਭਾਗੇ ਸਮਝਦੇ ਹਾਂ ਕਿ ਅਸੀਂ ਡਾਕਟਰ SP Singh Oberoi ਜੀ ਨਾਲ ਜੁੜੇ ਹੋਏ ਹਾਂ। ਅਸੀਂ ਇੱਕ ਜਰੀਆ ਬਣੇ ਉਹਨਾਂ ਲੋਕਾਂ ਦੇ ਜਿਨ੍ਹਾਂ ਲੋਕਾਂ ਨੂੰ ਲੋੜ ਆ, ਔਰ ਓਬਰਾਏ ਸਾਹਿਬ ਲੋੜਵੰਦਾਂ ਤੱਕ ਚੀਜ਼ ਪਹੁੰਚਾਉਣੀ ਚਾਹੁੰਦੇ ਆ, ਅਸੀਂ ਉਹਨਾਂ ਜਰੀਆ ਬਣੇ ਹੋਏ ਹਾਂ। ਤਾਂ ਅਸੀਂ ਧੰਨਵਾਦ ਕਰਦੇ ਹਾਂ ਡਾਕਟਰ SP Singh Oberoi ਜੀ ਦਾ, ਜਿਹੜੇ ਆਪਣੀ ਨੇਕ ਕਮਾਈ ਵਿੱਚੋਂ ਬਿਨਾਂ ਕਿਸੇ ਤੋਂ ਸਹਾਇਤਾ ਲਿਆ 98% ਜਿਹੜੀ ਆ ਆਪਦੀ ਕਮਾਈ ਉਹ ਦਾਨ ਕਰਕੇ ਗਰੀਬ ਲੋੜਵੰਦਾਂ ਦੇ। ਧੰਨਵਾਦ।